ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਕਲੈਕਸ਼ਨਾਂ ਮੈਂ ਬਹੁਤ ਜ਼ਿਆਦਾ ਸੋਹਣੀਆਂ ਤੇ ਟਰੈਂਡੀ ਲੈ ਕੇ ਆਈ ਹਾਂ। ਫਸਟ ਕਲੈਕਸ਼ਨਾਂ ਜਿਹੜੀਆਂ ਨੇ ਜੋਰਜਟ ਪ੍ਰਿੰਟ ਨਾਲ ਆਉਣਗੀਆਂ। ਪੰਜ ਮੀਟਰ ਦਾ ਪ੍ਰਿੰਟਡ ਸੂਟ ਮਿਲੇਗਾ ਤੁਹਾਨੂੰ। ਅਗਰ ਇੱਕ ਸੂਟ ਬਾਈ ਕਰਦੇ ਹੋ ਤੇ ਪੰਜ ਸੌ ਰੁਪਏ ਦਾ, ਜੇਕਰ ਤੁਸੀਂ ਦੋ ਸੂਟ ਬਾਈ ਕਰਦੇ ਹੋ ਤਾਂ ਤੁਹਾਨੂੰ ਉਹ ਨੌ ਸੌ ਰੁਪਏ ਵਿੱਚ ਮਿਲ ਜੇਗਾ। ਸ਼ਿਪਿੰਗ ਚਾਰਜਸ ਜਿਹੜੇ ਇਹਨਾਂ ਸੂਟਾਂ ਦੇ ਫ੍ਰੀ ਨੇ। ਰੰਗ ਜਿਹੜੇ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਪਿਓਰ ਬਰਬਰੀ ਵਿੱਚ ਆਏ ਨੇ ਜੀ, ਏਕੇ ਟੈਕਸ ਬ੍ਰਾਂਡ ਵੱਲੋਂ ਓਰੀਜਨਲ ਫੈਬਰਿਕ ਆਇਆ ਹੈ। ਢਾਈ ਮੀਟਰ ਦੀ ਮਸਲੀਨ ਦਾ ਬਾਟਮ ਮਿਲੇਗਾ। ਟੌਪ ਐਂਡ ਬਾਟਮ ਦੀ ਕਲੈਕਸ਼ਨਾਂ ਨੇ, ਬਾਰਾਂ ਸੌ ਰੁਪਏ ਰੇਟ ਹੈ ਇਹਨਾਂ ਦਾ। ਸੂਟ ਜਿੰਨੇ ਵੀ ਮੈਂ ਅੱਜ ਦੀ ਵੀਡੀਓ ਵਿੱਚ ਐਡ ਕੀਤੇ ਨੇ, ਸਾਰੇ ਅਵੇਲੇਬਲ ਨੇ, ਜਿੰਨਿਆਂ ਦੇ ਵੀ ਰੰਗ, ਡਿਜ਼ਾਈਨ, ਪੈਟਰਨ ਐਡ ਕੀਤੇ ਨੇ। ਇਹ ਤੇ ਬਹੁਤ ਜ਼ਿਆਦਾ ਆਫਰਾਂ ਦੇ ਨਾਲ ਸੂਟ ਆਏ ਨੇ ਜੀ। ਲਗਭਗ ਪੰਜ ਮੀਟਰ ਦਾ, ਚਾਰ ਪੁਆਇੰਟ ਪੰਜਾਹ, ਸਾਢੇ ਚਾਰ ਮੀਟਰ ਦਾ ਤੁਹਾਨੂੰ ਸੂਟ ਮਿਲੇਗਾ ਸੌਫਟ ਕਾਟਨ ਦੇ ਨਾਲ। ਜੇਕਰ ਤੁਸੀਂ ਇਹ ਸੂਟ ਜਿਹੜੇ ਨੇ ਕਿ ਤੁਸੀਂ ਦੋ ਹੀ ਬਾਈ ਕਰਨੇ ਨੇ, ਸਿੰਗਲ ਸੂਟ ਇਹ ਨਹੀਂ ਮਿਲੇਗਾ। ਪੰਜ ਸੌ ਅੱਸੀਆਂ ਦੇ ਵਿੱਚ ਦੋ ਸੂਟ ਤੁਹਾਨੂੰ ਇਹ ਵਾਲੇ ਜਿਹੜੇ ਫਿਲਹਾਲ ਤੁਹਾਡੀ ਸਕਰੀਨ ਤੇ ਸ਼ੋਅ ਹੋ ਰਹੇ ਨੇ ਮਿਲ ਜਾਣਗੇ ਸਿਰਫ ਤੇ ਸਿਰਫ ਪੰਜ ਸੌ ਅੱਸੀ ਰੁਪਿਆਂ ਦੇ ਵਿੱਚ। ਰੰਗ ਇਹਨਾਂ ਵਿੱਚ ਕਾਫੀ ਹੈਗੇ ਨੇ, ਸੂਟ ਬਹੁਤ ਪਿਆਰੇ ਨੇ, ਜਿਹੜਾ ਰੇਟ ਹੈ ਬਹੁਤ ਜ਼ਿਆਦਾ ਅਫੋਰਡੇਬਲ ਹੈ। ਸਾਢੇ ਸੱਤ ਸੌ ਦੇ ਵਿੱਚ ਬਹੁਤ ਹੀ ਜ਼ਿਆਦਾ ਫਾਈਨ ਕੁਆਲਿਟੀ ਦੇ ਕਾਟਨ ਦੇ ਨਾਲ ਪ੍ਰਿੰਟਡ ਐਡੀਸ਼ਨ ਵਰਕ ਨਾਲ ਸੂਟ ਆਏ ਨੇ। ਦੁਪੱਟਾ ਪਿਓਰ ਕਾਟਨ ਦਾ ਪ੍ਰਿੰਟਡ। ਸੂਟ ਜਿੰਨੇ ਵੀ ਵੀਡੀਓ ਵਿੱਚ ਐਡ ਕੀਤੇ ਨੇ, ਸਾਰੇ ਅਵੇਲੇਬਲ ਨੇ। ਪਿਓਰ ਕੈਮਰਿਕ ਕਾਟਨ ਦਾ ਬਿਊਟੀਫੁਲ ਪ੍ਰਿੰਟ ਦੇ ਨਾਲ ਸਾਢੇ ਤਿੰਨ ਮੀਟਰ ਦਾ ਸੂਟ ਵੱਡੇ ਬਰ ਦਾ, ਕੋਟਾ ਡੋਰੀਆ ਪੈਚ ਵਰਕ ਵਾਲਾ ਦੁਪੱਟਾ, ਛੇ ਸੌ ਅੱਸੀ ਰੁਪਏ ਰੇਟ ਹੈ ਇਹਦਾ। ਰੰਗ ਜਿਹੜੇ ਇਹਦੇ ਵਿੱਚ ਅੱਠ ਹੈਗੇ ਨੇ। ਜਿੰਨੀਆਂ ਵੀ ਕਲੈਕਸ਼ਨਾਂ ਹੈਗੀਆਂ ਨੇ ਅੱਜ ਦੀ ਵੀਡੀਓ ਵਿੱਚ ਮੈਂ ਐਡ ਕੀਤੀਆਂ ਨੇ, ਸਾਰੀਆਂ ਦੇ ਜਿਹੜੇ ਸ਼ਿਪਿੰਗ ਚਾਰਜਸ ਉਹ ਬਿਲਕੁਲ ਫ੍ਰੀ ਨੇ, ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। ਫ੍ਰੀ ਸ਼ਿਪਿੰਗ ਦੇ ਨਾਲ ਤੁਹਾਡੇ ਘਰ ਤੱਕ ਸੂਟ ਪਹੁੰਚਣਗੇ। ਇਹ ਬਹੁਤ ਹੀ ਜ਼ਿਆਦਾ ਪਿਆਰੇ ਮੀਨਾ ਬੁੱਟੀ ਦੇ ਨਾਲ ਬਰੋਕੇਟ ਦੇ ਵਿੱਚ ਸੌਫਟ ਕੁਆਲਿਟੀ ਦਾ ਪਲੇਨ ਵਿਸਕੋਸ ਦਾ bottom, top and bottom the collection, ਸਾਢੇ ਨੌ ਸੌ ਰੁਪਇਆ ਰੇਟ। ਸਾਢੇ ਨੌ ਸੌ ਦੇ ਵਿੱਚ ਕੀਨ ਕੱਪ ਦਾ ਫੈਬਰਿਕ ਆਇਆ ਜੀ, ਜਿਹੜਾ ਕਿ ਬਹੁਤ ਟਰੈਂਡ ਕਰ ਰਿਹਾ। ਪਲੇਨ ਬਾਟਮ ਹੈ, ਬਾਟਮ ਜਿਹੜਾ ਕਿ ਤੁਹਾਨੂੰ ਮਿਲੇਗਾ ਸਿਲਕ ਦਾ, ਪਿਓਰ ਸਿਲਕ ਦਾ, ਢਾਈ ਮੀਟਰ ਦਾ। ਰੇਟ ਇਹਦਾ ਵੀ ਸਾਢੇ ਨੌ ਸੌ ਰੁਪਏ। ਸੱਤ ਸੌ ਅੱਸੀ ਰੁਪਿਆਂ ਦੇ ਵਿੱਚ ਪਿਓਰ ਸ਼ਿਫੋਨ ਦੇ ਦੁਪੱਟੇ ਦੇ ਨਾਲ, ਪਾਕਿਸਤਾਨੀ ਵਰਕ ਵਾਲੇ ਦੁਪੱਟੇ ਦੇ ਨਾਲ ਬਹੁਤ ਪਿਆਰੇ ਸੂਟ ਆਏ ਨੇ। ਬਾਟਮ ਪਲੇਨ ਆਏਗਾ, ਸ਼ਰਟ ਪ੍ਰਿੰਟਡ ਆਏਗੀ, ਕਾਟਨ ਦੀ ਸ਼ਰਟ ਹੈ, ਕਾਟਨ ਦਾ ਬਾਟਮ ਹੈ। ਦੁਪੱਟਾ ਜਿਹੜਾ ਪਿਓਰ ਸ਼ਿਫੋਨ ਦਾ ਆਏਗਾ ਤੇ ਉਹਦੇ ਤੇ ਜਿਹੜਾ ਹੈ ਕਿ ਪਾਕਿਸਤਾਨੀ ਸਟਾਈਲ ਦਾ ਵਰਕ ਹੋਇਆ ਹੈ। ਰੰਗ ਜਿੰਨੇ ਵੀ ਇਹਨਾਂ ਵੀਡੀਓ ਵਿੱਚ ਹੈਗੇ ਨੇ ਫਿਲਹਾਲ ਜਿਹੜੇ ਨਿਊ ਆਏ ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ। ਬਾਕੀ ਤੁਸੀਂ ਅਗਰ ਕੋਈ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ ਛੇ ਦੋ ਤਿੰਨ ਨੌ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਦਿੱਤਾ ਆ, ਉਸ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਜਿਸ ਵੀ ਸੂਟ ਦੇ ਬਾਰੇ ਤੁਸੀਂ ਜੋ ਵੀ ਜਾਣਨਾ ਚਾਹੁੰਦੇ ਹੋ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.